ਇਸ ਖਬਰ ਨੂੰ ਸੁਣ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦਰਅਸਲ ਦੇਸ਼ ਦੇ ਵਿੱਚ ਇੱਕ ਖਤਰਨਾਕ ਵਾਇਰਸ ਜੋ ਹੈ ਦਸਤਕ ਦੇ ਚੁੱਕਿਆ ਹੈ, ਜਿਸ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਜਾਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਤਾਂ ਕਿਹਾ ਜਾ ਰਿਹਾ ਕਿ ਬਹੁਤ ਖਤਰਨਾਕ ਵਾਇਰਸ ਹੈ। ਆਖਰ ਕਿਹੜਾ ਵਾਇਰਸ ਹੈ, ਕੀ ਇਸ ਦਾ ਨਾਮ ਹੈ, ਕੀ ਇਸ ਦੇ ਨੁਕਸਾਨ ਨੇ, ਇਹ ਪੂਰੀ ਜਾਣਕਾਰੀ ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿਸ ਵਾਇਰਸ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਦਾ ਨਾਮ ਹੈ ਚਾਂਦੀਪੁਰਾ ਵਾਇਰਸ, ਜਿਸ ਦੇ ਨਾਲ ਸੌ ਚੋਂ ਸੱਤਰ ਲੋਕਾਂ ਦੀ ਮੌਤ ਹੋ ਸਕਦੀ ਹੈ। ਖਤਰਨਾਕ ਚਾਂਦੀਪੁਰਾ ਵਾਇਰਸ ਨੇ ਦੇਸ਼ ਦੇ ਚਾਰ ਸੂਬਿਆਂ ਦੇ ਵਿੱਚ ਆਪਣਾ ਪੈਰ ਪਸਾਰ ਲਿਆ ਹੈ। ਇਸ ਵਾਇਰਸ ਕਾਰਨ ਮਰਨ ਵਾਲੇ ਬੱਚਿਆਂ ਦੀ ਗਿਣਤੀ ਜੋ ਹੈ ਬਾਰਾਂ ਹੋ ਚੁੱਕੀ ਹੈ। ਕੇਂਦਰੀ ਸਿਹਤ ਮੰਤਰਾਲੇ ਦੇ ਸੂਤਰਾਂ ਅਨੁਸਾਰ ਨੈਸ਼ਨਲ ਇੰਸਟੀਚਿਊਟ ਆਫ ਵਾਇਰੋਲੋਜੀ ਨੂੰ ਅਲਰਟ ਤੇ ਰੱਖਿਆ ਗਿਆ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਚਾਂਦੀਪੁਰ ਵਾਇਰਸ ਕਾਰਨ ਸੌ ਚੋਂ ਸੱਤਰ ਬੱਚਿਆਂ ਦੀ ਮੌਤ ਹੋ ਸਕਦੀ ਹੈ। ਜੇਕਰ ਗੱਲ ਕੀਤੀ ਜਾਵੇ ਕਿ ਇਸ ਵਾਇਰਸ ਤੋਂ ਆਖਰ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਬਚਾਇਆ ਜਾ ਸਕਦਾ ਹੈ, ਕਿਉਂਕਿ ਅਜਿਹੇ ਵਾਇਰਸ ਦਾ ਨਾਮ ਸੁਣ ਕੇ ਜਿੱਥੇ ਹੋਸ਼ ਉੱਡ ਜਾਂਦੇ ਨੇ, ਤਾਂ ਇਸ ਵਾਇਰਸ ਤੋਂ ਬਚਣਾ ਕਿਵੇਂ ਹੈ ਇਹ ਵੀ ਜਾਣਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਾਇਰਸ ਤੋਂ ਬਚਣ ਦੇ ਲਈ ਡਾਕਟਰਾਂ ਨੇ ਦੱਸਿਆ ਹੈ ਕਿ ਇਹ ਵਾਇਰਸ ਬਹੁਤ ਘੱਟ ਸਮੇਂ ਦੇ ਵਿੱਚ, ਭਾਵ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਮੌਤ ਦਾ ਕਾਰਨ ਬਣ ਸਕਦਾ ਹੈ। ਵਾਇਰਸ ਤੋਂ ਬਚਣ ਦੇ ਲਈ ਸਫਾਈ ਦਾ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ। ਪੂਰੇ ਕੱਪੜੇ ਪਾਓ ਅਤੇ ਮੱਛਰਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਬਚਾਅ ਕੀਤਾ ਜਾਵੇ। ਜਿਵੇਂ ਹੀ ਲੱਛਣ ਦਿਖਾਈ ਦਿੰਦੇ ਨੇ ਤਾਂ ਤੁਰੰਤ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਾਇਆ ਜਾਵੇ। ਜੇਕਰ ਮਰੀਜ਼ ਜਲਦੀ ਹਸਪਤਾਲ ਪਹੁੰਚ ਜਾਂਦੇ ਨੇ ਤਾਂ ਸਹੀ ਸਮੇਂ ਤੇ ਇਲਾਜ ਜੋ ਹੈ ਕਰ ਦਿੱਤਾ ਜਾਵੇਗਾ ਤਾਂ ਉਹਨਾਂ ਦਾ ਬਚਾਅ ਹੋ ਸਕਦਾ ਹੈ। ਹੁਣ ਗੱਲ ਕੀਤੀ ਜਾਵੇ ਕਿ ਆਖਰ ਇਸ ਬਿਮਾਰੀ ਦੇ ਲੱਛਣ ਕੀ ਨੇ, ਤਾਂ ਦੱਸ ਦਈਏ ਕਿ ਇਸ ਜਿਸ ਤਰ੍ਹਾਂ ਫਲੂ ਦੇ ਆਮ ਲੱਛਣ ਹੁੰਦੇ ਹਨ, ਲਗਭਗ ਉਹੀ ਲੱਛਣ ਇਸ ਦੇ ਵਿੱਚ ਪਾਏ ਜਾਂਦੇ ਨੇ, ਜਿਵੇਂ ਕਿ ਬੁਖਾਰ, ਸਿਰ ਦਰਦ, ਦਸਤ, ਦੌਰਾ ਪੈ ਸਕਦਾ ਹੈ। ਇਹ ਦਿਮਾਗ ਨੂੰ ਬਹੁਤ ਜਲਦੀ ਪ੍ਰਭਾਵਿਤ ਕਰ ਸਕਦਾ ਹੈ, ਤਾਂ ਬਹੁਤ ਜਲਦੀ ਬੱਚਾ ਕੋਮਾ ਦੇ ਵਿੱਚ ਵੀ ਚਲਾ ਜਾਂਦਾ ਹੈ ਜਾਂ ਫਿਰ ਇਸ ਬਿਮਾਰੀ ਦੇ ਕਾਰਨ ਮਰ ਵੀ ਸਕਦਾ ਹੈ। ਇਸ ਦੇ ਲਈ ਇਸ ਮੌਸਮ ਦੇ ਵਿੱਚ ਅਜਿਹੇ ਲੱਛਣ ਹੋਣ ਤੇ ਇਸ ਨੂੰ ਹਲਕਾ ਨਾ ਲਿਆ ਜਾਏ, ਤੁਰੰਤ ਹਸਪਤਾਲ ਦੇ ਵਿੱਚ ਜਾ ਕੇ ਇਲਾਜ ਕਰਵਾਇਆ ਜਾਏ। ਇਸ ਦਾ ਪਹਿਲਾ ਕੇਸ ਦੀ ਜੇਕਰ ਗੱਲ ਕਰੀਏ ਤਾਂ ਉੱਨੀ ਸੌ ਪੈਂਹਠ ਦੇ ਵਿੱਚ ਮਹਾਰਾਸ਼ਟਰ ਦੇ ਨਾਗਪੁਰ ਨੇੜੇ ਚਾਂਦੀਪੁਰ ਵਿੱਚ ਪਾਇਆ ਗਿਆ ਸੀ, ਇਸ ਕਰਕੇ ਇਸ ਦਾ ਨਾਮ ਵੀ ਚਾਂਦੀਪੁਰਾ ਪੈ ਗਿਆ। ਇਸ ਵਾ ਇਹ ਵਾਇਰਸ ਜੋ ਹੈ ਆਂਧਰਾ ਪ੍ਰਦੇਸ਼, ਮਹਾਰਾਸ਼ਟਰ ਅਤੇ ਗੁਜਰਾਤ ਦੇ ਵਿੱਚ ਦੋ ਹਜ਼ਾਰ ਚਾਰ, ਦੋ ਹਜ਼ਾਰ ਛੇ ਅਤੇ ਉੱਨੀ ਦੇ ਵਿੱਚ ਸਾਹਮਣੇ ਆਇਆ ਸੀ। ਸਾਲ ਦੋ ਹਜ਼ਾਰ ਸੱਤ ਦੇ ਵਿੱਚ ਆਂਧਰਾ ਪ੍ਰਦੇਸ਼ ਦੇ ਵਿੱਚ ਵੀ ਇੱਕ ਕੇਸ ਦਰਜ ਹੋਇਆ ਸੀ। ਇਸ ਦੇ ਕੇਸ ਦੇ ਵਿੱਚ ਜੋ ਹੈ ਸਮੇਂ-ਸਮੇਂ ਇਸ ਦੇ ਕੇਸ ਨਜ਼ਰ ਆਉਂਦੇ ਰਹਿੰਦੇ ਨੇ। ਤਾਂ ਇਹ ਕੇਸ ਜੋ ਹੈ, ਇਹ ਵਾਇਰਸ ਪਹਿਲੀ ਵਾਰ ਕਿੱਥੇ ਫੈਲਿਆ ਸੀ, ਇਹ ਵੀ ਤੁਹਾਨੂੰ ਦੱਸਦੇ ਜਾਂਦੇ ਹਾਂ। ਤੁਹਾਨੂੰ ਦੱਸਦੇ ਕਿ ਗੁਜਰਾਤ ਦੇ ਵਿੱਚ ਪੈਰ ਪਸਾਰਨ ਤੋਂ ਬਾਅਦ ਚਾਂਦੀਪੁਰਾ ਵਾਇਰਸ ਨੇ ਮਹਾਰਾਸ਼ਟਰ, ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਬੱਚਿਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਸੀ। ਸਾਰੇ ਬੱਚਿਆਂ ਦੇ ਖੂਨ ਦੇ ਨਮੂਨੇ National Institute of Virology Pune ਨੂੰ ਭੇਜੇ ਗਏ ਹਨ। ਗੁਜਰਾਤ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਸਾਬਰਕਾਂਠਾ, ਅਰਾਵਲੀ, ਮਹਿਸਾਗਰ ਅਤੇ ਰਾਜਕੋਟ ਦੇ ਵਿੱਚ ਇਸ ਦੇ ਮਾਮਲੇ ਸਾਹਮਣੇ ਆਏ ਹਨ। ਗੁਜਰਾਤ ਦੇ ਸਿਹਤ ਮੰਤਰਾਲੇ ਦਾ ਦਾਅਵਾ ਹੈ ਕਿ ਚਾਂਦੀਪੁਰ ਦੇ ਵਿੱਚੋਂ ਹੁਣ ਤੱਕ ਚਾਂਦੀਪੁਰ ਵਾਇਰਸ ਦੇ ਵਿੱਚੋਂ ਹੁਣ ਤੱਕ ਜੋ ਹੈ ਅੱਠ ਹਜ਼ਾਰ ਛੇ ਸੌ ਲੋਕਾਂ ਦੀ ਜਾਂਚ ਕੀਤੀ ਗਈ ਹੈ। ਜੀ ਹਾਂ, ਚਾਂਦੀਪੁਰ ਜਗ੍ਹਾ ਦਾ ਨਾਮ ਹੈ। ਚਾਂਦੀਪੁਰ ਦੇ ਵਿੱਚ ਅੱਠ ਸੌ ਅੱਠ ਹਜ਼ਾਰ ਛੇ ਸੌ ਲੋਕਾਂ ਦੀ ਜਾਂਚ ਜੋ ਹੈ ਇਸ ਮਾਮਲੇ ਦੇ ਵਿੱਚ ਹੋ ਚੁੱਕੀ ਹੈ। ਜਿੱਥੇ ਵਾਇਰਸ ਫੈਲਣ ਦਾ ਮਾਮਲਾ ਸਾਹਮਣੇ ਆਇਆ, ਇੱਥੇ ਪੂਰੇ ਖੇਤਰ ਦੇ ਵਿੱਚ ਛੱਬੀ ਜ਼ੋਨਾਂ ਦੇ ਵਿੱਚ ਵੰਡਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਦੇਸ਼ ਦੇ ਵਿੱਚ ਇੱਕ ਨਵੇਂ ਵਾਇਰਸ ਨੇ ਦਸਤਕ ਦੇ ਦਿੱਤੀ ਹੈ ਜੋ ਕਿ ਬੇਹੱਦ ਖਤਰਨਾਕ ਸਾਬਤ ਹੋ ਸਕਦਾ ਹੈ।